ਪੰਜਾਬ ਦੇ ਉੱਪਰ ਜਿਹੜਾ ਆਬ ਬੰਬ ਵਰਤਿਆ ਗਿਆ ਹੈ, ਕਿਉਂਕਿ ਜਿਸ ਤਰ੍ਹਾਂ ਸਾਰੀਆਂ ਹੀ ਪਾਸੇ ਤੋਂ ਆ ਰਹੀਆਂ ਖਬਰਾਂ ਦੇ ਮੁਤਾਬਿਕ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਇੱਕ ਪਾਣੀ ਬੰਬ ਦੇ ਰਾਹੀਂ ਡੋਬਣ ਜਾਂ ਖਤਮ ਕਰਨ ਦਾ ਯਤਨ ਕੀਤਾ ਗਿਆ।
ਆਬ ਬੰਬ ਕਿਉਂ ਲੱਗਦਾ ਤੁਹਾਨੂੰ? ਇਤਿਹਾਸ ਦੇ ਵਿੱਚ ਅਜਿਹੇ ਕੋਈ ਚੀਜ਼ਾਂ ਹੈਗੀਆਂ ਜਿੱਥੇ ਪਾਣੀ ਬੰਬ ਦੇ ਤੌਰ ਤੇ ਵਰਤਿਆ ਗਿਆ ਹੋਵੇ?
ਪਹਿਲੀ ਗੱਲ ਹੈ ਕਿ ਸਿੱਖ ਸੰਸਥਾਵਾਂ ਨੂੰ ਮਿਲ ਜੁਲ ਕੇ ਬਹਿਣ ਦੇ ਵਾਸਤੇ ਇੱਕ ਮੰਚ ਮੁਹੱਈਆ ਹੋ ਗਿਆ। ਦੂਸਰੀ ਗੱਲ ਜਿਹੜੀ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਸਰਕਾਰੇ ਖਾਲਸਾ ਦੇ ਨਾਮ ਦੇ ਉੱਪਰ ਇੱਕ Website ਜਿਹੜੀ ਹੈ ਉਹ ਜਾਰੀ ਕਰ ਦਿੱਤੀ ਜਾਵੇਗੀ, ਜਿੱਥੇ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਆਪੋ ਆਪਣੀ ਜਾਣਕਾਰੀ ਸਾਂਝੀਆਂ ਕਰਨਗੀਆਂ।
ਸਰਕਾਰੀ ਖਾਲਸਾ ਬਹੁਤ ਵੱਡਾ ਟਾਈਟਲ ਆ। ਸਰਕਾਰੀ ਖਾਲਸਾ ਦੇ ਹਿਸਾਬ ਨਾਲ ਸਿੱਧੀਆਂ ਸਰਕਾਰਾਂ ਦੇ ਖਿਲਾਫ ਇਹ ਜਿਹੜਾ ਟਾਈਟਲ ਚਲਾ ਜਾਂਦਾ ਜੀ। ਸਰਕਾਰ ਫੇਲ ਹੋਈ ਹੈ ਤਾਂ ਆਉਣਾ ਪਿਆ ਜਾਂ ਸਿਰਫ ਇੱਕ ਸੇਵਾ ਦਾ ਹੀ ਜਰੀਆ?
ਤੇ ਰਣਜੀਤ ਸਿੰਘ ਨੇ ਜਿਸ ਤਰ੍ਹਾਂ ਦੇ ਨਾਲ ਉੱਥੋਂ ਦੇ ਲੋਕਾਂ ਦੀ ਰਾਸ਼ਨ ਤੇ ਰਸਦ ਸਮੱਗਰੀ ਦਾ ਪ੍ਰਬੰਧ ਕੀਤਾ ਸੀ, ਉਸ ਸਮੇਂ ਦੇ ਜਿਹੜੇ ਸਰਕਾਰੇ ਖਾਲਸਾ ਦੇ ਸਾਨੂੰ ਡਾਕੂਮੈਂਟ ਮਿਲਦੇ ਨੇ, ਉਹਦੇ 'ਚ ਬੜਾ ਵਧੀਆ ਪ੍ਰਬੰਧ ਸੀ ਕਿ ਜੇ ਕਿਸੇ ਦਾ ਘੋੜਾ ਰੁੜ ਗਿਆ ਮੰਨ ਲਓ, ਤੇ ਉਹ ਕਵੈਲਰੀ ਡਿਪਾਰਟਮੈਂਟ ਦੇ ਵਿੱਚ ਜਾਂਦਾ ਸੀ, ਘੋੜਾ ਮਿਲਦਾ ਸੀ। ਜੇ ਕਿਸੇ ਦੇ ਹਥਿਆਰ ਦਾ ਨੁਕਸਾਨ ਹੋ ਗਿਆ ਤੇ ਉਹ ਕਿਤੇ ਨਾ ਕਿਤੇ ਇਨਫੈਂਟਰੀ ਦੇ ਕੋਲ ਜਾਂ ਫਿਰ ਜਿਹੜੇ ਦੂਜੇ ਸਾਡੇ ਦਸਤੇ ਨੇ ਉਹਨਾਂ ਦੇ ਕੋਲ ਜਾਂਦਾ ਸੀ। ਜੇ ਕਿਸੇ ਨੂੰ ਰਾਸ਼ਨ ਦੀ ਲੋੜ ਹੈ, ਉਹ ਰਾਸ਼ਨ ਵਾਲੇ ਪਾਸੇ ਜਾਂਦਾ ਸੀ।
ਸਿੱਖਾਂ ਦੇ ਅਕਸ ਨੂੰ ਵੀ ਢਾਲ ਲਾਈ ਜਾ ਰਹੀ ਹੈ ਜੀ। ਸੋਸ਼ਲ ਮੀਡੀਆ ਪਲੇਟਫਾਰਮਸ ਤੇ ਸਿੱਖਾਂ ਦੇ ਖਿਲਾਫ ਬਹੁਤ ਕੁਝ ਬੋਲਿਆ ਜਾ ਰਿਹਾ ਜਾਂ ਕੁਝ ਅਜਿਹੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਵੀ ਸਿੱਖਾਂ ਨੂੰ ਜਾਂ ਸਿੱਖਾਂ ਦੀ ਭਾਵਨਾ ਨੂੰ ਜਾਂ ਇਹਨਾਂ ਚੀਜ਼ਾਂ ਨੂੰ ਨੀਚਾ ਦਿਖਾਇਆ ਜਾ ਰਿਹਾ।
ਹਰਜੀਤ ਸਿੰਘ ਨਾਮ ਦਾ ਜਿਹੜਾ ਨਿਹੰਗ ਹੈ, ਅਸੀਂ ਉਹਨੂੰ ਬਹਿਰੂਪੀਆ ਕਰਾਰ ਦਿੰਦੇ ਹਾਂ। ਤਾਂ ਉਹਦੇ 'ਚ ਇੱਕ ਬੜੀ ਵੱਡੀ ਗੱਲ ਹੈ, ਉਹਦਾ ਕਾਰਨ ਹੀ ਇਹ ਕਿ ਇਹ ਲੋਕ ਪੰਜਾਬ ਦੇ ਵਿੱਚ ਜਾਤੀਵਾਦ ਦਾ ਪੱਤਾ ਖੇਡਣਾ ਚਾਹੁੰਦੇ ਨੇ, ਜਦੋਂ ਕਿ ਜਿਹੜਾ ਇੱਕ ਸਿੱਖ ਰਾਹਤ ਸਮੱਗਰੀ ਲੈ ਕੇ ਜਾ ਰਿਹਾ, ਉਹਦੇ ਵਾਸਤੇ ਸਾਹਮਣੇ ਵਾਲਾ ਲੋੜਵੰਦ ਹੈ, ਉਹਦੀ ਕੋਈ ਜਾਤ ਨਹੀਂ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕਹਿ ਸਕਦੇ ਹਾਂ ਕਿ ਸਾਜ਼ਿਸ਼ਾਂ ਦੇ ਅਧੀਨ ਪੰਜਾਬ ਦੇ ਸਮਾਜ ਦੇ ਵਿੱਚ ਵੰਡ ਪਾਉਣ ਦੀਆਂ ਕੋਸ਼ਿਸ਼ਾਂ ਸੀ, ਉਹਨਾਂ ਨੂੰ ਵੀ ਇੱਕ ਵੱਡੀ ਠੱਲ ਪਵੇਗੀ।
ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਝੱਲ ਰਹੇ ਆ ਲੋਕ, ਸੰਸਥਾਵਾਂ ਨੇ ਕੋਈ ਕਸਰ ਨਹੀਂ ਰਹਿਣ ਦਿੱਤੀ, ਪੁਰਜੋਰ ਕੋਸ਼ਿਸ਼ ਕੀਤੀ ਕਿ ਰਾਹਤ ਮਿਲ ਸਕੇ ਉਹਨਾਂ ਲੋਕਾਂ ਨੂੰ ਜਿਹੜੇ ਇਹ ਮਾਰ ਝੱਲ ਰਹੇ ਆ, ਪਰ ਉਹ ਕੋਸ਼ਿਸ਼ ਜੋ ਚੱਲ ਰਹੀ ਸੀ ਉਹਦੇ ਵਿੱਚ ਬਹੁਤ ਸਾਰੀ ਸ਼ਕਤੀ ਵਿਅਰਥ ਵੀ ਜਾ ਰਹੀ ਸੀ, ਅਜਾਈਂ ਵੀ ਜਾ ਰਹੀ ਸੀ। ਬਹੁਤ ਸਾਰੇ ਲੋਕਾਂ ਤੱਕ ਮਦਦ ਪਹੁੰਚ ਨਹੀਂ ਪਾ ਰਹੀ ਸੀ, ਬਹੁਤ ਸਾਰੇ ਲੋਕਾਂ ਤੱਕ ਬਹੁਤ ਜ਼ਿਆਦਾ ਮਦਦ ਪਹੁੰਚ ਪਾ ਰਹੀ ਸੀ। ਸੋ ਜਥੇਦਾਰ ਸਾਹਿਬ ਨੇ ਇੱਕ ਹੋਕਾ ਦਿੱਤਾ, ਸੰਗਤ ਨੂੰ ਇਕੱਠਿਆ ਕੀਤਾ, ਜਥੇਬੰਦੀਆਂ ਨੂੰ, ਸ਼ਖਸੀਅਤਾਂ ਨੂੰ ਅੱਜ ਬੁਲਾਇਆ, ਵਿਚਾਰਾਂ ਹੋਈਆਂ। ਸੋ ਸਾਡੇ ਨਾਲ ਸੁਖਪ੍ਰੀਤ ਸਿੰਘ ਉਦੋਕੇ ਜੀ ਇਹ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ, ਇਤਿਹਾਸ ਦੇ ਵਿੱਚ ਜਦੋਂ ਅਜਿਹੀਆਂ ਇਕੱਤਰਤਾਵਾਂ ਹੋਈਆਂ, ਜਦੋਂ ਸਫਾ ਵਿਛਾ ਕੇ ਬੈਠੇ, ਤਾਂ ਉਹਦੇ ਨਤੀਜੇ ਕਿਸ ਤਰ੍ਹਾਂ ਦੇ ਨਿਕਲੇ? ਅਜੋਕੀ ਹਾਲਾਤਾਂ ਨੂੰ ਦੇਖੀਏ ਤਾਂ ਇਤਿਹਾਸ ਦੇ ਨਾਲ ਕਿਸੇ ਹਾਲਾਤ ਦੇ ਨਾਲ ਮੇਲ ਖਾਂਦੇ ਆ ਇਹ ਜਾਂ ਅੱਜ ਦੀ ਇਕੱਤਰਤਾ?
ਬਿਲਕੁਲ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਅਸੀਂ ਪੰਜਾਬ ਦਾ ਨਾਂ ਹੀ ਲੈਂਦੇ ਹਾਂ ਪੰਜ ਆਬ, ਤਾਂ ਕੁਦਰਤੀ ਅਸੀਂ ਇਹਨਾਂ ਆਬਾਂ 'ਚ ਖੇਡ ਕੇ ਵੱਡੇ ਹੋਏ ਹਾਂ ਤੇ ਪੰਜਾਬ ਦੇ ਉੱਪਰ ਜਿਹੜੀਆਂ ਐਵੇਂ ਦੀਆਂ ਸਮੱਸਿਆਵਾਂ ਨੇ ਉਹ ਪੰਜਾਬੀਆਂ ਦੇ ਵਾਸਤੇ ਕੋਈ ਪਹਿਲੀ ਸਮੱਸਿਆ ਨਹੀਂ ਹੈਗੀ।
ਇਤਿਹਾਸ ਦੇ ਝਰੋਖੇ 'ਚ ਵੇਖੀਏ ਤਾਂ ਮੈਨੂੰ ਲੱਗਦਾ ਕਿ ਸਰਸਾ ਨਦੀ ਦੇ ਵਿੱਚ ਵਾਹੀਆਂ ਤੇਗਾਂ ਤੋਂ ਲੈ ਕੇ ਅਟਕ ਨੂੰ ਪਾਰ ਕਰਨਾ ਸਾਡੇ ਚੜ੍ਹੇ ਹੋਏ ਦਰਿਆਵਾਂ ਦੇ ਨਾਲ ਖੇਡੀਆਂ ਖੇਡਾਂ ਨੇ। ਸੋ ਇਸ ਗੱਲ ਤੋਂ ਤੇ ਅਸੀਂ ਇਤਿਹਾਸਕ ਤਾਰੀਖ ਦੇ ਪੰਨਿਆਂ ਦੇ ਵਿੱਚੋਂ ਕਦੀ ਵੀ ਮੁਨਕਰ ਨਹੀਂ ਹੋ ਸਕਦੇ। ਜਦੋਂ ਵੀ ਪੰਜਾਬ ਦੇ ਉੱਪਰ ਕੋਈ ਵੱਡਾ ਵੈਰੀ ਚੜ੍ਹ ਕੇ ਆਉਂਦਾ ਰਿਹਾ ਤੇ ਸਾਡੀਆਂ ਮਿਸਲਾਂ ਬੇਸ਼ੱਕ ਆਪੋ ਆਪਣੇ ਇਲਾਕਿਆਂ ਦੇ ਵਿੱਚ ਕਿਤੇ ਨਾ ਕਿਤੇ ਆਪਸੀ ਤਫਰਕਾਤ ਵੀ ਹੁੰਦੇ ਸੀ, ਪਰ ਉਦੋਂ ਸਾਡੀਆਂ ਮਿਸਲਾਂ ਦੇ ਜਰਨੈਲ ਇੱਕ ਨਾਅਰਾ ਦਿੰਦੇ ਸੀ ਕਿ ਮਿਸਲ ਵੰਡ ਅਬ ਕਬੇ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ। ਕਿ ਆਪਸੀ ਵਖਰੇਵੇਂ ਹੋ ਸਕਦੇ ਨੇ, ਕੰਮ ਕਰਨ ਦੀ ਵਿਧੀ ਵੱਖਰੀ ਹੋ ਸਕਦੀ ਹੈ, ਕੰਮ ਦਾ ਕਾਰਜ ਖੇਤਰ ਵੱਖਰਾ ਹੋ ਸਕਦਾ ਹੈ, ਪਰ ਜਦੋਂ ਦੁਸ਼ਮਣ ਤੁਹਾਡੇ ਤੇ ਵੱਡਾ ਚੜ੍ਹ ਕੇ ਆ ਗਿਆ ਤੇ ਅਸੀਂ ਹੁਣ ਇਕੱਠਿਆਂ ਉਸ ਦਾ ਮੁਕਾਬਲਾ ਕਰਨਾ। ਬਿਲਕੁਲ ਇਸੇ ਤਰ੍ਹਾਂ ਦੇ ਨਾਲ ਹੁਣ ਪੰਜਾਬ ਦੇ ਉੱਪਰ ਜਿਹੜਾ ਆਬ ਬੰਬ ਵਰਤਿਆ ਗਿਆ, ਕਿਉਂਕਿ ਜਿਸ ਤਰ੍ਹਾਂ ਸਾਰੀਆਂ ਹੀ ਪਾਸੇ ਤੋਂ ਆ ਰਹੀਆਂ ਖਬਰਾਂ ਦੇ ਮੁਤਾਬਿਕ ਸਾਜ਼ਿਸ਼ ਦੇ ਤਹਿਤ ਪੰਜਾਬ ਨੂੰ ਇੱਕ ਪਾਣੀ ਬੰਬ ਦੇ ਰਾਹੀਂ ਡੋਬਣ ਜਾਂ ਖਤਮ ਕਰਨ ਦਾ ਯਤਨ ਕੀਤਾ ਗਿਆ, ਉਹਦੇ ਵਿੱਚ ਵੀ ਜਿਹੜੀਆਂ ਸਾਰੀਆਂ ਸਿੱਖ ਸੰਸਥਾਵਾਂ ਜਾਂ ਵਿਅਕਤੀਗਤ ਤੌਰ ਤੇ ਸੇਵਾ ਕਾਰਜ ਕਰ ਰਹੇ ਵਿਅਕਤੀ ਜਿਹੜੇ ਆਪੋ ਆਪਣੀ ਸੰਸਥਾ ਦੇ ਨਾਲ ਜੁੜ ਕੇ ਆਪੋ ਆਪਣੇ ਖੇਤਰਾਂ ਦੇ ਵਿੱਚ ਕਾਰਜਸ਼ੀਲ ਸੀ, ਉਹਦੇ ਵਿੱਚ ਇੱਕ ਸਿਸਟਮ ਨਹੀਂ ਸੀ ਬਣ ਪਾ ਰਿਹਾ, ਮਿਸਮੈਨੇਜਮੈਂਟ ਹੋ ਰਹੀ ਸੀ ਕਿ ਇੱਕੋ ਥਾਂ ਤੇ ਕਿਤੇ ਥਾਂ ਤੇ ਪੰਜ ਸੰਸਥਾਵਾਂ ਇਕੱਠੀਆਂ ਪਹੁੰਚ ਜਾਂਦੀਆਂ ਸੀ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ੋਰ ਹੈ, ਜਿੱਥੋਂ ਇੱਕ ਵੀਡੀਓ ਸਾਂਝੀ ਹੋ ਜਾਂਦੀ ਸੀ ਸਾਰੀਆਂ ਸੰਸਥਾਵਾਂ ਉੱਧਰ ਨੂੰ ਤੁਰ ਪੈਂਦੀਆਂ ਸੀ ਤੇ ਕਿਸੇ ਜਗ੍ਹਾ ਦੇ ਉੱਪਰ ਕੋਈ ਵੀ ਨਹੀਂ ਸੀ ਪਹੁੰਚਦਾ। ਕਿਤੇ ਲੋਕ ਸੀ ਜਿਨ੍ਹਾਂ ਦੇ ਕੋਲ ਰਾਸ਼ਨ ਭੰਡਾਰ ਵਾਧੂ ਪਹੁੰਚ ਰਿਹਾ ਸੀ ਤੇ ਕਿਤੇ ਹੜ੍ਹ ਪੀੜਤਾਂ ਤੱਕ ਬਿਲਕੁਲ ਨਹੀਂ ਸੀ ਪਹੁੰਚ ਰਿਹਾ। ਸੋ ਉਹਨੂੰ ਇੱਕ ਸਿਸਟਮ 'ਚ ਲਿਆਂਦਾ ਜਾਵੇ, ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਕੁਲਦੀਪ ਸਿੰਘ ਹੋਣਾਂ ਵੱਲੋਂ ਪਹਿਲ ਕੀਤੀ ਗਈ ਕਿ ਇਹ ਸਾਰੀਆਂ ਜਿਹੜੀਆਂ ਸੰਸਥਾਵਾਂ ਨੇ ਇਹਨਾਂ ਨੂੰ ਇੱਕ ਖਾਸ ਢਾਂਚੇ ਦੇ ਵਿੱਚ ਪਰੋਇਆ ਜਾ ਸਕੇ, ਤਾਂ ਜੋ ਜਿਹੜੇ ਸਹੀ ਇਸ ਸਮੇਂ ਲੋੜਵੰਦ ਵਿਅਕਤੀ ਨੇ ਉਹ ਸਹੀ ਲੋਕਾਂ ਤੱਕ ਸਹੀ ਮਦਦ ਜਿਹੜੀ ਆ ਪਹੁੰਚ ਸਕੇ।
ਆਬ ਬੰਬ ਕਿਉਂ ਲੱਗਦਾ ਤੁਹਾਨੂੰ? ਇਤਿਹਾਸ ਦੇ ਵਿੱਚ ਅਜਿਹੇ ਕੋਈ ਚੀਜ਼ਾਂ ਹੈਗੀਆਂ ਜਿੱਥੇ ਪਾਣੀ ਬੰਬ ਦੇ ਤੌਰ ਤੇ ਵਰਤਿਆ ਗਿਆ ਹੋਵੇ?
ਇਹ ਨਹੀਂ, ਪਹਿਲਾਂ ਵਰਤਿਆ ਤੇ ਨਹੀਂ ਗਿਆ, ਪਰ ਇਸ ਵਾਰੀ ਜਿਸ ਤਰ੍ਹਾਂ ਦੇ ਨਾਲ BBMB ਦੇ ਉੱਪਰ ਦੋਸ਼ ਆ ਰਹੇ ਨੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਉੱਪਰ, ਕਿ ਕਿਸ ਤਰ੍ਹਾਂ ਦੇ ਨਾਲ ਪਾਣੀ ਪੱਧਰ ਦੇ ਸਮੇਂ ਕਿੰਨਾ ਪਾਣੀ ਰਿਲੀਜ਼ ਕੀਤਾ ਜਾ ਸਕਦਾ ਸੀ ਤੇ ਪੰਜਾਬ ਨੂੰ ਇਸ ਬਰਬਾਦੀ ਤੋਂ ਬਚਾਇਆ ਜਾ ਸਕਦਾ ਸੀ। ਸੋ ਜਦੋਂ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਸੈਂਟਰ ਜਾਂ ਸਟੇਟ ਦੀਆਂ ਇਵੇਂ ਦੀਆਂ ਵੱਡੀਆਂ ਮੈਨੇਜਮੈਂਟ ਜਾਂ ਪ੍ਰਬੰਧਕ ਕਮੇਟੀਆਂ ਨੇ ਜੋ ਕਿਤੇ ਨਾ ਕਿਤੇ ਇਵੇਂ ਦੀ ਕੁਤਾਹੀ ਕਰ ਦਿੰਦੀਆਂ ਨੇ ਕਿ ਲੋਕਾਂ ਦਾ ਇੰਨਾ ਵੱਡਾ ਜਾਨੀ ਤੇ ਮਾਲੀ ਨੁਕਸਾਨ ਹੋ ਜਾਂਦਾ, ਤੇ ਫਿਰ ਤੁਹਾਨੂੰ ਉਹ ਪੰਜਾਬ ਦੇ ਵਿੱਚ ਬੰਬ ਵੀ ਨਜ਼ਰ ਆਵੇਗਾ।
ਤੁਸੀਂ ਇਤਿਹਾਸ ਨੂੰ ਸਮਝਦੇ ਹੋ, ਜਾਣਦੇ ਹੋ, ਅੱਜ ਦੀ ਘਟਨਾ ਕਿੱਡੀ ਕੁ ਇਤਿਹਾਸਕ ਮੀਟਿੰਗ ਹੈ ਜਿਹੜੀ?
ਮੇਰੇ ਖਿਆਲ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਇਹਦਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਆਉਣ ਵਾਲੇ ਸਮੇਂ 'ਚ ਪ੍ਰਭਾਵ ਪਵੇਗਾ। ਪਹਿਲੀ ਗੱਲ ਹੈ ਕਿ ਸਿੱਖ ਸੰਸਥਾਵਾਂ ਨੂੰ ਮਿਲ ਜੁਲ ਕੇ ਬਹਿਣ ਦੇ ਵਾਸਤੇ ਇੱਕ ਮੰਚ ਮੁਹੱਈਆ ਹੋ ਗਿਆ। ਦੂਸਰੀ ਗੱਲ ਜਿਹੜੀ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਸਰਕਾਰੇ ਖਾਲਸਾ ਦੇ ਨਾਮ ਦੇ ਉੱਪਰ ਇੱਕ Website ਜਿਹੜੀ ਹੈ ਉਹ ਜਾਰੀ ਕਰ ਦਿੱਤੀ ਜਾਵੇਗੀ, ਜਿੱਥੇ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਆਪੋ ਆਪਣੀ ਜਾਣਕਾਰੀ ਸਾਂਝੀ ਕਰਨਗੀਆਂ। ਸੋ ਇਹਦੇ ਨਾਲ ਜਦੋਂ ਸੰਸਥਾਵਾਂ ਦੀ ਜਾਣਕਾਰੀ ਸਾਰੀ ਸਾਡੇ ਕੋਲ ਪਹੁੰਚ ਜਾਵੇਗੀ ਤੇ ਕਿਹੜੇ ਇਲਾਕੇ ਕਿਹੜੇ ਖੇਤਰ 'ਚ ਕਿਸ ਚੀਜ਼ ਦੀ ਲੋੜ ਹੈ, ਉਹਦੇ ਵਾਸਤੇ ਰਾਸ਼ਨ ਦੀ ਜਾਂ ਕਿਸੇ ਵੀ ਸਮੱਗਰੀ ਦੀ ਵੰਡ ਕਰਨ ਦੇ ਵਿੱਚ ਸਾਨੂੰ ਬਹੁਤ ਆਸਾਨੀ ਹੋਵੇਗੀ। ਸੋ ਮੇਰੇ ਖਿਆਲ ਦੇ ਨਾਲ ਅੱਜ ਦੀ ਮੀਟਿੰਗ ਇਸ ਸਮੇਂ ਦੇ ਵਿੱਚ ਇੱਕ ਮੀਲ ਪੱਥਰ ਹੈ।
ਸਰਕਾਰੀ ਖਾਲਸਾ ਬਹੁਤ ਵੱਡਾ ਟਾਈਟਲ ਆ। ਸਰਕਾਰੀ ਖਾਲਸਾ ਦੇ ਹਿਸਾਬ ਨਾਲ ਸਿੱਧੀਆਂ ਸਰਕਾਰਾਂ ਦੇ ਖਿਲਾਫ ਇਹ ਜਿਹੜਾ ਟਾਈਟਲ ਚਲਾ ਜਾਂਦਾ ਜੀ। ਸਰਕਾਰ ਫੇਲ ਹੋਈ ਹੈ ਤਾਂ ਆਉਣਾ ਪਿਆ ਜਾਂ ਸਿਰਫ ਇੱਕ ਸੇਵਾ ਦਾ ਹੀ ਜਰੀਆ?
ਨਹੀਂ, ਖਤਰਨਾਕ ਟਾਈਟਲ ਨਹੀਂ ਕਹਿ ਸਕਦੇ। ਸਰਕਾਰੇ ਖਾਲਸਾ ਤੁਹਾਡੀ ਰਾਜ ਸੱਤਾ ਦਾ ਉਹ ਸੰਕਲਪ ਹੈ ਜਿਹਦੇ ਵਿੱਚ ਤੁਸੀਂ ਸਮੂਹ ਧਰਮਾਂ ਨੂੰ ਆਪਣੇ ਨਾਲ ਲੈ ਕੇ ਚੱਲੇ ਹੋ।
ਰਣਜੀਤ ਸਿੰਘ ਦੇ ਰਾਜ ਸਮੇਂ ਵੀ ਚਾਰ ਵਾਰੀ ਇਹ ਸਮੱਸਿਆਵਾਂ ਆਈਆਂ ਨੇ, ਪਾਣੀ ਦੀਆਂ ਵੀ ਤੇ ਅਕਾਲ ਪੈਣ ਦੀਆਂ ਵੀ। ਉਦੋਂ ਕਿਵੇਂ ਮੈਨੇਜ ਕੀਤਾ ਗਿਆ, ਉਸੇ ਮਾਡਲ ਨੂੰ ਲੈ ਕੇ ਇਸ ਗੱਲ ਨੂੰ ਸਿਰਜਿਆ ਗਿਆ। ਸੋ ਸਰਕਾਰਾਂ ਫੇਲ ਹੋਈਆਂ ਨੇ ਤੇ ਲੋਕਾਂ ਨੇ ਆਪਣੀ ਜ਼ਿੰਮੇਵਾਰੀ ਨੂੰ ਸੰਭਾਲਿਆ ਤੇ ਫਿਰ ਲੋਕ ਉਸ ਨਾਮ ਨੂੰ ਕਿਉਂ ਨਾ ਯਾਦ ਕਰਨ ਜਿਸ ਨਾਮ ਅਧੀਨ ਉਹਨਾਂ ਨੇ ਸਟੇਟਹੁੱਡ ਨੂੰ ਮਾਣਿਆ।
ਦੱਸੋਗੇ ਕੁਝ ਇਤਿਹਾਸ ਦੇ ਵਿੱਚੋਂ ਕੁਝ ਅਜਿਹੀ ਘਟਨਾ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹੋਇਆ ਸੀ, ਕਿਸ ਤਰ੍ਹਾਂ ਕੀਤਾ ਗਿਆ ਸੀ, ਕੁਝ ਥੋੜਾ ਡਿਟੇਲ ਦੇ ਵਿੱਚ?
ਸ਼੍ਰੀਨਗਰ ਦੇ ਵਿੱਚ ਹੜ੍ਹ ਆਏ ਇੱਕ ਵਾਰ ਤੇ ਰਣਜੀਤ ਸਿੰਘ ਨੇ ਜਿਸ ਤਰ੍ਹਾਂ ਦੇ ਨਾਲ ਉੱਥੋਂ ਦੇ ਲੋਕਾਂ ਦੀ ਰਾਸ਼ਨ ਤੇ ਰਸਦ ਸਮੱਗਰੀ ਦਾ ਪ੍ਰਬੰਧ ਕੀਤਾ ਸੀ, ਉਸ ਸਮੇਂ ਦੇ ਜਿਹੜੇ ਸਰਕਾਰੇ ਖਾਲਸਾ ਦੇ ਸਾਨੂੰ ਡਾਕੂਮੈਂਟ ਮਿਲਦੇ ਨੇ, ਉਹਦੇ 'ਚ ਬੜਾ ਵਧੀਆ ਪ੍ਰਬੰਧ ਸੀ ਕਿ ਜੇ ਕਿਸੇ ਦਾ ਘੋੜਾ ਰੁੜ ਗਿਆ ਮੰਨ ਲਓ, ਤੇ ਉਹ ਕਵੈਲਰੀ ਡਿਪਾਰਟਮੈਂਟ ਦੇ ਵਿੱਚ ਜਾਂਦਾ ਸੀ, ਘੋੜਾ ਮਿਲਦਾ ਸੀ। ਜੇ ਕਿਸੇ ਦੇ ਹਥਿਆਰ ਦਾ ਨੁਕਸਾਨ ਹੋ ਗਿਆ ਤੇ ਉਹ ਕਿਤੇ ਨਾ ਕਿਤੇ ਇਨਫੈਂਟਰੀ ਦੇ ਕੋਲ ਜਾਂ ਫਿਰ ਜਿਹੜੇ ਦੂਜੇ ਸਾਡੇ ਦਸਤੇ ਨੇ ਉਹਨਾਂ ਦੇ ਕੋਲ ਜਾਂਦਾ ਸੀ। ਜੇ ਕਿਸੇ ਨੂੰ ਰਾਸ਼ਨ ਦੀ ਲੋੜ ਹੈ, ਉਹ ਰਾਸ਼ਨ ਵਾਲੇ ਪਾਸੇ ਜਾਂਦਾ ਸੀ। ਜਿਹਨੂੰ ਦਵਾਈਆਂ ਦੀ ਲੋੜ ਹੈ, ਫਕੀਰ ਅਜੀਜ਼ੁਦੀਨ ਹੁਣਾਂ ਦੇ ਅਧੀਨ ਇੱਕ ਪੂਰੀ ਟੀਮ ਕੰਮ ਕਰਦੀ ਸੀ, ਜਿਹੜੀ ਉਹਨਾਂ ਨੂੰ ਦਵਾਈਆਂ ਜਾਂ ਸਿਹਤ ਸਮੱਸਿਆਵਾਂ ਦੇ ਵਾਸਤੇ ਜੋ ਕੁਝ ਸੀ ਉਹ ਸ਼ਫਾਖਾਨਾ ਦੇ ਰੂਪ 'ਚ ਮੁਹੱਈਆ ਕੀਤਾ ਜਾਂਦਾ ਸੀ। ਸੋ ਉਹਨਾਂ ਸਮਿਆਂ ਦੇ ਵਿੱਚ ਇਹ ਕੰਮ ਇੰਨਾ ਜਥੇਬੰਦਕ ਤੇ ਆਰਗੇਨਾਈਜ਼ ਢਾਂਚੇ ਨਾਲ ਹੋਇਆ ਤੇ ਅੱਜ ਅਸੀਂ ਉਸ ਆਰਗੇਨਾਈਜ਼ ਢਾਂਚੇ ਨੂੰ ਸਿਰਜ ਕੇ ਜੇ ਅਸੀਂ ਸਰਕਾਰੇ ਖਾਲਸਾ ਦਾ ਨਾਮ ਦਿੰਦੇ ਹਾਂ ਤੇ ਕੋਈ ਮਾੜੀ ਗੱਲ ਨਹੀਂ।
ਤੇ ਅੱਜ ਜਿਹੜਾ ਇਹ ਇਕੱਠ ਹੋਇਆ, ਇਹਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਦੇ ਆਪਸੀ ਮਤਭੇਦ ਜਿਹੜੇ ਰਹਿੰਦੇ ਆ, ਫਿਰ ਅਸੀਂ ਅੱਜ ਮਿਸਲਾਂ ਤੇ ਹੀ ਖੜੇ ਆ ਉਸੇ ਤਰ੍ਹਾਂ, ਮਤਲਬ ਜਦੋਂ ਇਕੱਠੇ ਹੋਏ ਆ, ਤੁਸੀਂ ਕਹਿੰਦੇ ਮਿਸਲਾਂ ਇਕੱਠੀਆਂ ਹੁੰਦੀਆਂ, ਪੰਥ ਬਚਾਉਣਾ ਰਲ ਮਿਲ ਕੇ, ਤੇ ਸਾਡੇ ਅੱਜ ਵੀ ਵਖਰੇਵੇਂ ਕਿਉਂ ਆ, ਦੂਰ ਕਿਉਂ ਨਹੀਂ?
ਵੇਖੋ, ਮਾਈਨਰ ਵਖਰੇਵੇਂ ਹੋ ਸਕਦੇ ਨੇ ਤੇ ਜਿਹੜੇ ਵਖਰੇਵੇਂ ਹੁੰਦੇ ਨੇ ਨਾ, ਸਰਦਾਰ ਕਰਮ ਸਿੰਘ ਹਿਸਟੋਰੀਅਨ ਨੇ ਇੱਕ ਗੱਲ ਲਿਖੀ ਹੈ ਕਿ ਕੌਮਾਂ ਦੇ ਵਿੱਚ ਆਪਾ ਵਿਰੋਧ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਭੇਡ ਪ੍ਰਵਿਰਤੀ ਤਾਂ ਹੀ ਬਚ ਸਕਦੀ ਹੈ ਜੇਕਰ ਕੌਮ ਦੇ ਵਿੱਚ ਕਿਸੇ ਨਾ ਕਿਸੇ ਮੁੱਦੇ ਦੇ ਉੱਪਰ ਆਪਾ ਵਿਰੋਧ ਹੋਵੇਗਾ। ਸੋ ਆਪਾ ਵਿਰੋਧ ਵੀ ਜਿਉਂਦੀਆਂ ਕੌਮਾਂ ਦੀ ਨਿਸ਼ਾਨੀ ਹੁੰਦਾ ਕਿ ਅਸੀਂ ਵਿਰੋਧੀ ਧਿਰ ਨੂੰ ਸਵਾਲਾਂ ਦੇ ਦਾਇਰੇ 'ਚ ਖੜਾ ਕਰ ਸਕਦੇ ਹਾਂ। ਸੋ ਇਹ ਕੋਈ ਨਕਾਰਾਤਮਕ ਗੱਲ ਨਹੀਂ ਹੈ। ਮਾੜੇ ਮੋਟੇ ਆਪਸ ਤਫਰਕਾਤ ਹੋ ਜਾਣੇ, ਪਰ ਫਿਰ ਵੀ ਅੱਜ ਸਾਰਿਆਂ ਨੇ ਸਾਂਝੇ ਮੁੱਦੇ ਉੱਪਰ ਹਾਮੀ ਭਰੀ ਹੈ, ਇਹ ਸਾਡਾ ਇੱਕ ਇਤਿਹਾਸਕ ਪ੍ਰਾਪਤੀ ਕਹਿ ਸਕਦੇ ਹਾਂ।
ਅੱਜ ਸਿੱਖਾਂ ਨੂੰ ਕੱਲੀ ਹੜ੍ਹਾਂ ਦੀ ਮਾਰ ਨਹੀਂ ਪੈ ਰਹੀ, ਹੜ੍ਹਾਂ ਤੋਂ ਬਿਨਾਂ ਹੀ ਬਹੁਤ ਸਾਰੇ ਲੋਕ ਹੜ੍ਹ ਗਏ, ਜਿਹੜੇ ਇਲਜ਼ਾਮਬਾਜ਼ੀਆਂ ਜਾਂ ਅਲੱਗ ਨੈਰੇਟਿਵ ਸਿਰਜੇ ਜਾ ਰਹੇ ਆ। ਇਹ ਜਿਹੜੀ ਅੱਜ ਦੀ ਮੀਟਿੰਗ ਆ, ਉਹ ਨੈਰੇਟਿਵ ਨੂੰ ਤੋੜੂਗੀ, ਉਹ ਜਿਹੜੇ ਹੜ੍ਹਾਂ ਦੇ ਵਿੱਚ ਵੀ ਕੋਈ ਕੰਮ ਕਰੂਗੀ ਜਿਹੜੇ ਉਸ ਤਰ੍ਹਾਂ ਦੇ ਹੜ੍ਹ ਆਏ ਹੋਏ ਆ?
ਵੇਖੋ, ਮੂਲ ਰੂਪ ਦੇ ਵਿੱਚ ਅੱਜ ਤਾਂ ਇਹ ਜਿਹੜੇ ਮੌਜੂਦਾ ਹੜ੍ਹ ਸੀ ਇਹਦੇ ਉੱਪਰ ਹੀ ਸੀਗਾ, ਪਰ ਬਾਰ-ਬਾਰ ਅਸੀਂ ਆਪਣੇ ਲੇਖਾਂ ਦੇ ਵਿੱਚ, ਲੈਕਚਰਾਂ 'ਚ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇੱਕ ਛੇਵਾਂ ਦਰਿਆ ਨਸ਼ਿਆਂ ਦਾ ਵੀ ਵਹਿ ਰਿਹਾ ਤੇ ਕਿਤੇ ਨਾ ਕਿਤੇ ਅੱਜ ਜਦੋਂ ਅਸੀਂ ਸਹੀ ਲਾਮਬੰਦੀ ਕਰ ਸਕਾਂਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ 'ਚ ਨਸ਼ਿਆਂ ਦਾ ਛੇਵਾਂ ਦਰਿਆ ਵਾ, ਉਹਨੂੰ ਰੋਕਣ ਦੇ ਵਾਸਤੇ ਵੀ ਇਹੀ ਸੰਸਥਾਵਾਂ ਇੱਕ ਆਵਾਜ਼ ਦੇ ਉੱਪਰ ਇਸੇ ਤਰ੍ਹਾਂ ਫਿਰ ਇਕੱਠੀਆਂ ਕੀਤੀਆਂ ਜਾ ਸਕਦੀਆਂ ਨੇ।
ਅੱਜ ਤਾਂ ਸਿੱਖਾਂ ਦੇ ਅਕਸ ਨੂੰ ਵੀ ਢਾਹ ਲਾਈ ਜਾ ਰਹੀ ਹੈ ਜੀ। ਸੋਸ਼ਲ ਮੀਡੀਆ ਪਲੇਟਫਾਰਮਸ ਤੇ ਸਿੱਖਾਂ ਦੇ ਖਿਲਾਫ ਬਹੁਤ ਕੁਝ ਬੋਲਿਆ ਜਾ ਰਿਹਾ ਜਾਂ ਕੁਝ ਅਜਿਹੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਵੀ ਸਿੱਖਾਂ ਨੂੰ ਜਾਂ ਸਿੱਖਾਂ ਦੀ ਭਾਵਨਾ ਨੂੰ ਜਾਂ ਇਹਨਾਂ ਚੀਜ਼ਾਂ ਨੂੰ ਨੀਚਾ ਦਿਖਾਇਆ ਜਾ ਰਿਹਾ।
ਹਾਂ, ਬਿਲਕੁਲ ਕੀਤਾ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਕਿ ਜਿਹੜੇ ਪੰਜਾਬ ਤੋਂ ਹੋਰ ਸਟੇਟਾਂ ਦੇ ਵਿੱਚ ਲੋਕਾਂ 'ਚ ਵੰਡ ਪਾਉਣ ਦੇ ਪੱਤੇ ਖੇਡੇ ਗਏ ਨੇ, ਉਹ ਪੱਤਾ ਪੰਜਾਬ ਦੇ ਵਿੱਚ ਇਸ ਵਿਪਤਾ ਦੇ ਮੌਕੇ ਵੀ ਖੇਡਿਆ ਜਾ ਰਿਹਾ ਸੀ। ਜਿਸ ਤਰ੍ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਕਿ ਹਰਜੀਤ ਸਿੰਘ ਨਾਮ ਦਾ ਜਿਹੜਾ ਨਿਹੰਗ ਸੀ, ਉਹਨੂੰ ਬਹਿਰੂਪੀਆ ਕਰਾਰ ਦਿੰਦੇ ਆ, ਤਾਂ ਉਹਦੇ 'ਚ ਇੱਕ ਬੜੀ ਵੱਡੀ ਗੱਲ ਹੈ। ਉਹਦਾ ਕਾਰਨ ਹੀ ਇਹ ਕਿ ਇਹ ਲੋਕ ਪੰਜਾਬ ਦੇ ਵਿੱਚ ਜਾਤੀਵਾਦ ਦਾ ਪੱਤਾ ਖੇਡਣਾ ਚਾਹੁੰਦੇ ਨੇ, ਜਦੋਂ ਕਿ ਜਿਹੜਾ ਇੱਕ ਸਿੱਖ ਰਾਹਤ ਸਮੱਗਰੀ ਲੈ ਕੇ ਜਾ ਰਿਹਾ, ਉਹਦੇ ਵਾਸਤੇ ਸਾਹਮਣੇ ਵਾਲਾ ਲੋੜਵੰਦ ਹੈ, ਉਹਦੀ ਕੋਈ ਜਾਤ ਨਹੀਂ ਹੈ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕਹਿ ਸਕਦੇ ਹਾਂ ਕਿ ਸਾਜ਼ਿਸ਼ਾਂ ਦੇ ਅਧੀਨ ਪੰਜਾਬ ਦੇ ਸਮਾਜ ਦੇ ਵਿੱਚ ਵੰਡ ਪਾਉਣ ਦੀਆਂ ਕੋਸ਼ਿਸ਼ਾਂ ਸੀ, ਉਹਨਾਂ ਨੂੰ ਵੀ ਇੱਕ ਵੱਡੀ ਠੱਲ ਪਵੇਗੀ ਇਸ
ਤੁਸੀਂ ਆਪਣੇ ਕਿਹੜੇ ਸੁਝਾਅ ਅੱਜ ਲੈ ਕੇ ਆਏ ਸੀ ਜੀ? ਖਾਸ ਤੌਰ ਤੇ ਸਾਰੇ ਰਲੇ ਮਿਲੇ ਸੁਝਾਵਾਂ ਵਿੱਚੋਂ ਤੁਹਾਨੂੰ ਕਿਹੜਾ ਚੰਗਾ ਲੱਗਿਆ ਜਾਂ ਤੁਹਾਡਾ ਆਪਣਾ ਸੁਝਾਅ ਕੀ?
ਮੇਰਾ ਤੇ ਪਹਿਲਾ ਸੁਝਾਅ ਸਿੰਘ ਸਾਹਿਬ ਨੂੰ ਸ਼ੁਰੂ 'ਚ ਇਹ ਸੀ ਕਿ ਆਹ ਮੀਟਿੰਗ ਰੱਖੀ ਜਾਵੇ, ਇਹਦੇ ਮੀਟਿੰਗ ਦੇ ਸੁਝਾਅ ਲਏ ਜਾਣ। ਸੋ ਮੇਰਾ ਪਹਿਲਾ ਸੁਝਾਅ ਤੇ ਇਹੀ ਸੀ ਕਿ ਅਸੀਂ ਜਥੇਬੰਦੀਆਂ ਦੀ ਇੱਕ ਇਕੱਤਰਤਾ ਜ਼ਰੂਰ ਰੱਖੀਏ। ਫਿਰ ਉਹਨਾਂ ਦੇ ਵਿੱਚ ਸੀਗਾ ਕਿ ਅਸੀਂ ਕਾਰਜਾਂ ਦੀ ਵੰਡ ਕਰੀਏ, ਕਾਰਜਾਂ ਦੇ ਪੜਾਅ ਵੇਖੀਏ। ਪਹਿਲਾ ਸਾਡਾ ਜਿਹੜਾ ਸੀਗਾ ਉਹ ਇਵੈਕੂਏਸ਼ਨ ਸੀ, ਹੜ੍ਹ ਪੀੜਤਾਂ ਦੀ ਜਾਨ ਬਚਾਉਣੀ। ਦੂਸਰਾ ਸੀ ਕਿ ਪਾਣੀ ਜਿਹੜਾ ਉਹਨੂੰ ਕੱਢਣਾ। ਤੀਸਰਾ ਸੀ ਹੁਣ ਪਾਣੀ ਥੱਲੇ ਆ ਗਿਆ, ਬਿਮਾਰੀਆਂ ਨਾ ਫੈਲ ਜਾਣ, ਮੈਡੀਕਲ ਏਡ ਕਿਵੇਂ ਦੇਣੀ ਹੈ। ਜਦੋਂ ਜ਼ਮੀਨਾਂ 'ਚੋਂ ਪਾਣੀ ਨਿੱਥੇਗਾ ਤੇ ਉਹਨਾਂ 'ਚੋਂ ਮਿੱਟੀ ਕਿਵੇਂ ਕੱਢਣੀ ਹੈ। ਉਹਦੇ ਤੋਂ ਬਾਅਦ ਜਿਹੜੇ ਕਿਸਾਨ ਨੇ ਉਹਨਾਂ ਦੇ ਵਾਸਤੇ ਅਸੀਂ ਖਾਦਾਂ, ਦਵਾਈਆਂ, ਕੀਟਨਾਸ਼ਕ, ਨਦੀਨਨਾਸ਼ਕ, ਇਹਨਾਂ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਕਿਵੇਂ ਕਰਨਾ। ਸੋ ਉਹ ਸਾਰੀ ਚੀਜ਼ ਨੂੰ ਵਿਚਾਰਨ ਤੋਂ ਬਾਅਦ ਹੀ ਇਸ ਮੀਟਿੰਗ ਦੇ ਬਾਰੇ ਜਿਹੜੀ ਸੀ ਵਿਚਾਰ ਕੀਤੀ ਗਈ ਸੀ।
ਸੁਨੇਹਾ ਦਊਂਗੇ ਜੀ, ਬਹੁਤ ਸਾਰੇ ਲੋਕ ਪੰਥ ਤੋਂ ਹੀ ਖੁਆਰ ਹੋ ਗਏ ਜਾਂ ਵੱਖਰੇ ਰਸਤਿਆਂ ਤੇ ਪੈ ਗਏ, ਅੱਜ ਇਸ ਮੀਟਿੰਗ ਤੋਂ ਬਾਅਦ ਕੋਈ ਸੁਨੇਹਾ ਦਊਂਗੇ ਪੰਥ ਨੂੰ ਜਿਹੜਾ ਖੁਆਰ ਹੋਏ ਵਾਪਸ ਮੁੜ ਆਉਣ?
ਵੇਖੋ ਜੀ, ਜਿਹੜਾ ਸੁਨੇਹਾ ਸਾਨੂੰ ਗੁਰੂ ਪਾਤਸ਼ਾਹ ਨੇ ਦੇ ਦਿੱਤਾ ਨਾ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਜਦੋਂ ਬੰਦਾ ਕਿਸੇ ਖਾਸ ਢਾਂਚੇ ਤੋਂ ਦੂਰ ਜਾਂਦਾ ਤੇ ਦੁਬਿਧਾ ਕਰਕੇ ਜਾਂਦਾ, ਤੇ ਪਾਤਸ਼ਾਹ ਕਹਿੰਦੇ ਦੁਬਿਧਾ ਨੂੰ ਛੱਡ ਕੇ ਗੁਰੂ ਦੀ ਸ਼ਰਨ ਚ ਆ ਜਾਓ ਤੇ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਂਦੀਆਂ ਨੇ। ਆਪ ਦੇ ਚੈਨਲ ਦੇ ਰਾਹੀਂ ਮੇਰਾ ਤੇ ਇਹੀ ਸੁਨੇਹਾ ਹੈ ਕਿ ਅਸੀਂ ਸਾਰੇ ਪੰਥ ਦਾ ਹਿੱਸਾ, ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨ ਵਾਲੇ ਹਾਂ, ਤੇ ਪੰਜਾਬ ਜਿਹੜਾ ਉਹ ਪੰਥ ਦੀ ਜਨਮ ਭੂਮੀ ਵੀ ਹੈ ਤੇ ਉਹ ਕਰਮ ਭੂਮੀ ਵੀ ਹੈ, ਤੇ ਇਹਦੇ ਵਾਸਤੇ ਖੜਨਾ ਸਾਰੇ ਪੰਥ ਦਾ ਹੀ ਕਾਰਜ ਹੈ। ਜਥੇਬੰਦਕ ਢਾਂਚੇ, ਰਾਜਨੀਤਿਕ ਢਾਂਚੇ ਇਹ ਆਉਂਦੇ ਜਾਂਦੇ ਚੱਲਦੇ ਰਹਿੰਦੇ ਨੇ, ਪਰ ਪੰਥ ਤੇ ਪੰਜਾਬ ਗੁਰੂ ਦੀ ਤਾਬਿਆ ਦੇ ਵਿੱਚ ਹੀ ਸੋਭਦਾ ਹੈ, ਤੇ ਉਹਦੇ ਵਾਸਤੇ ਅਸੀਂ ਇਕੱਤਰ ਹੋਈਏ ਜੀ।
ਬਿਲਕੁਲ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਇਤਿਹਾਸ ਦੇ ਵਿੱਚ ਵੀ ਅਜਿਹੀਆਂ ਬਹੁਤ ਸਾਰੀਆਂ ਘਟਨਾਵਾਂ ਰਹਿੰਦੀਆਂ ਜਿਹੜੀਆਂ ਪ੍ਰੇਰਣਾ ਦਿੰਦੀਆਂ, ਤੇ ਉਹ ਤੋਂ ਪ੍ਰੇਰਣਾ ਲੈ ਕੇ ਅੱਜ ਇਹ ਮੀਟਿੰਗ ਜਿਹੜੀ ਹੈਗੀ ਸੱਦੀ ਜਾਂਦੀ, ਇਕੱਤਰਤਾ ਸੱਦੀ ਜਾਂਦੀ ਹੈ, ਤੇ ਉਸੇ ਮਾਡਲ ਦੇ ਉੱਤੇ ਕੰਮ ਕਰਕੇ ਫਿਰ ਜਿਹੜੀ ਸਿੱਖ ਸ਼ਕਤੀ ਆ ਉਸ ਨੂੰ ਇਕੱਠੇ ਹੋਣ ਦਾ ਇੱਥੇ ਹੋਕਾ ਦਿੱਤਾ ਜਾਂਦਾ ਤੇ ਇੱਕ ਸੇਵਾ ਦੀ ਲਹਿਰ ਚਲਾਉਣ ਦੀ ਵੀ ਗੱਲ ਚੱਲਦੀ ਹੈ, ਜਿਹਦੇ ਨਾਲ ਜਿੱਥੇ ਬਹੁਤ ਸਾਰੇ ਉਹ ਲੋਕ ਜਿਹੜੇ ਹਾਸ਼ੀਏ ਤੇ ਬੈਠੇ ਆ ਉਹਨਾਂ ਦਾ ਕੋਈ ਸਹਾਰਾ ਬਣਿਆ ਜਾ ਸਕੇ, ਤਾਂ ਉੱਥੇ ਹੀ ਬਹੁਤ ਸਾਰੇ ਨੈਰੇਟਿਵ ਜੋ ਸਿੱਖਾਂ ਦੇ ਖਿਲਾਫ ਘੜੇ ਜਾ ਰਹੇ ਆ ਉਹਨਾਂ ਨੂੰ ਵੀ ਤੋੜਿਆ ਜਾ ਸਕੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.